ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Panjabfact ਉੱਤੇ। ਸੋ ਗੱਲਬਾਤ ਦੋਸਤੋ ਅੱਜ ਦੀ ਬੜੀ ਹੀ ਦਿਲਚਸਪ ਹੈ। ਗੱਲਬਾਤ ਕਰਾਂਗੇ ਭਾਰਤੀ ਖੁਫੀਆ ਏਜੰਸੀ raw ਕਿਵੇਂ ਬਣੀ ਔਰ ਇਹਦੇ ਏਜੰਟ ਕਿਵੇਂ ਚੁਣੇ ਜਾਂਦੇ। ਤਾਂ ਦੋਸਤੋ, ਵੀਡੀਓ ਬੜੀ ਦਿਲਚਸਪ ਹੋਣ ਵਾਲੀ ਆ ਇਹਦੀ, ਇਹਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਨੂੰ ਸੁਣਨਾ ਔਰ ਜਿਨ੍ਹਾਂ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਸੰਨ 1965 ਦੇ ਵਿੱਚ ਭਾਰਤ ਔਰ ਪਾਕਿਸਤਾਨ ਵਿਚਾਲੇ 22 ਦਿਨਾਂ ਤੱਕ ਚੱਲੀ ਲੜਾਈ ਕੋਈ ਫੈਸਲਾਕੁਨ ਲੜਾਈ ਨਹੀਂ ਸੀ। ਭਾਰਤ ਦਾ ਪਲੜਾ ਭਾਰੀ ਭਾਵੇਂ ਸੀ, ਪਰ ਭਾਰਤ ਦੇ ਕੋਲ ਗੁਪਤ ਜਾਣਕਾਰੀ ਨਹੀਂ ਸੀ ਕਿ ਪਾਕਿਸਤਾਨ ਕੋਲ ਕਿਸ ਹੱਦ ਤੱਕ ਹਥਿਆਰਾਂ ਦੀ ਕਮੀ ਹੋ ਗਈ ਸੀ। ਸੱਚ ਤਾਂ ਇਹ ਸੀ ਕਿ 22 ਸਤੰਬਰ ਨੂੰ, ਜਿਸ ਦਿਨ ਜੰਗਬੰਦੀ ਦਾ ਐਲਾਨ ਹੋਇਆ ਸੀ, ਪਾਕਿਸਤਾਨ ਦੇ ਲਗਭਗ ਸਾਰੇ ਹਥਿਆਰ ਮੁੱਕ ਚੁੱਕੇ ਸੀਗੇ। ਉਹਨਾਂ ਦੀ ਪੂਰਤੀ ਦੀ ਕੋਈ ਸੰਭਾਵਨਾ ਵੀ ਨਹੀਂ ਸੀ, ਕਿਉਂਕਿ ਅਮਰੀਕਾ ਨੇ ਪਾਕਿਸਤਾਨ ਨੂੰ ਹਥਿਆਰ ਦੇਣ ਉੱਤੇ ਰੋਕ ਲਾਤੀ ਸੀ। raw ਦੇ ਸਾਬਕਾ ਮੁਖੀ ਸ਼ੰਕਰਨ ਨਾਇਰ ਇਹ ਆਪਣੀ ਕਿਤਾਬ Inside IB and RAW: The Rolling Stone That Gathered Moss, ਇਹਨੇ ਇਹਦੇ ਵਿੱਚ ਲਿਖਿਆ ਕਿ ਜਲ ਸੈਨਾ ਦੇ ਤਤਕਾਲੀ ਮੁਖੀ ਜਨਰਲ JN Chaudhary ਨੇ ਰੱਖਿਆ ਮੰਤਰੀ ਨੂੰ ਰਿਪੋਰਟ ਦਿੱਤੀ ਸੀ ਕਿ ਫੌਜ ਪਾਕਿਸਤਾਨ ਉੱਤੇ ਫੈਸਲਾਕੁਨ ਜਿੱਤ ਇਸ ਲਈ ਨਹੀਂ ਹਾਸਲ ਕਰ ਸਕੀ ਕਿਉਂਕਿ ਸਾਡੇ ਕੋਲ ਸਟੀਕ ਜਾਣਕਾਰੀ ਨਹੀਂ ਸੀ ਉਹਦੇ ਬਾਰੇ। ਇਹਦਾ ਕਾਰਨ ਇਹ ਸੀ ਕਿ ਇਹ ਜਾਣਕਾਰੀ ਜਟਾਉਣ ਦੀ ਜ਼ਿੰਮੇਵਾਰੀ IB ਦੇ ਨਿਕੰਮੇ ਜਾਸੂਸਾਂ ਨੂੰ ਦਿੱਤੀ ਗਈ ਸੀ। ਇਸ ਆਲੋਚਨਾ ਦਾ ਇਹ ਨਤੀਜਾ ਨਿਕਲਿਆ ਕਿ ਭਾਰਤ ਨੇ ਨਵੀਂ ਖੁਫੀਆ agency Research and Analysis Wing RAW ਇਹ ਖੜ੍ਹੀ ਕਰਨ ਦਾ ਫੈਸਲਾ ਕੀਤਾ, ਜਿਹਦੀ ਜ਼ਿੰਮੇਵਾਰੀ ਦੇਸ਼ ਤੋਂ ਬਾਹਰ ਗੁਪਤ ਜਾਣਕਾਰੀਆਂ ਇਕੱਠਾ ਕਰਨਾ ਸੀ। ਤਾਂ ਹੁਣ RAW ਦੀ ਸਥਾਪਨਾ 21 ਸਤੰਬਰ 1968 ਨੂੰ ਹੋਈ ਔਰ ਰਾਮੇਸ਼ਵਰ ਨਾਥ ਕਾਓ ਇਹਦਾ ਪਹਿਲਾ ਮੁਖੀ ਬਣਾਇਆ ਗਿਆ। ਸ਼ੰਕਰਨ ਨਾਇਰ ਉਹਨਾਂ ਦਾ ਡਿਪਟੀ ਸੀ। ਇਹਨਾਂ ਤੋਂ ਇਲਾਵਾ 250 ਹੋਰ ਜਣਿਆਂ ਦੀ ਇੰਟੈਲੀਜੈਂਸ ਬਿਊਰੋ ਤੋਂ ਰਿਸਰਚ ਐਂਡ ਐਨਾਲਿਸਿਸ ਵਿੰਗ ਇਹਦੇ ਵਿੱਚ ਬਦਲੀ ਕੀਤੀ ਗਈ। ਸਾਲ 1971 ਤੋਂ ਬਾਅਦ ਰਾਮਨਾਥ ਕਾਵ ਨੇ ਸਿੱਧਾ ਕਾਲਜ ਅਤੇ ਯੂਨੀਵਰਸਿਟੀਆਂ ਤੋਂ raw ਦੇ ਏਜੰਟ ਭਰਤੀ ਕਰਨ ਦੀ ਸ਼ੁਰੂਆਤ ਕੀਤੀ। ਨਤੀਜਾ ਇਹ ਹੋਇਆ ਕਿ raw ਦੇ ਵਿੱਚ ਕੰਮ ਕਰਨ ਵਾਲੇ ਕਈ ਲੋਕਾਂ ਦੇ ਰਿਸ਼ਤੇਦਾਰ ਅਤੇ ਦੋਸਤਾਂ ਨੂੰ ਸੰਗਠਨ ਦੇ ਵਿੱਚ ਨੌਕਰੀ ਮਿਲੀ ਅਤੇ ਮਜ਼ਾਕ ਵਿੱਚ ਇਹਨੂੰ Relative and Associates Welfare Association ਕਿਹਾ ਜਾਣ ਲੱਗਿਆ। ਪਰ ਸਾਲ 1973 ਤੋਂ ਬਾਅਦ ਇਹ ਰਵਾਇਤੀ ਬਦਲੀ ਗਈ ਅਤੇ ਸਿੱਧੇ ਚੁਣੇ ਜਾਣ ਵਾਲੇ ਉਮੀਦਵਾਰਾਂ ਨੂੰ ਸਖਤ ਮੁਕਾਬਲੇ ਤੇ ਕਈ ਇਮਤਿਹਾਨਾਂ ਵਿੱਚੋਂ ਲੰਘਣਾ ਪੈਣਾ ਸੀਗਾ।
ਔਰ ਨਿਤਿਨ ਗੋਖਲੇ ਆਪਣੀ ਕਿਤਾਬ RN ਕਾਬ ਜੈਂਟਲਮੈਨ ਸਪਾਈ ਮਾਸਟਰ, ਇਹਦੇ ਵਿੱਚ ਲਿਖਦਾ ਕਿ ਪਹਿਲਾ ਟੈਸਟ ਮਨੋਵਿਗਿਆਨ ਦਾ ਸੀ। ਉਮੀਦਵਾਰਾਂ ਨੂੰ ਸਵੇਰੇ 3 ਵਜੇ ਇੱਕ ਜਗ੍ਹਾ ਉੱਤੇ ਪਹੁੰਚਣ ਲਈ ਕਿਹਾ ਗਿਆ। ਉੱਥੇ ਪਹੁੰਚਦੇ ਹੀ ਉਹਨਾਂ ਦਾ ਆਬਜੈਕਟਿਵ ਟਾਈਪ ਟੈਸਟ ਲਿਆ ਗਿਆ। ਟੈਸਟ ਪਾਸ ਕਰਨ ਵਾਲਿਆਂ ਨੂੰ ਇੰਟਰਵਿਊ ਲਈ ਬੁਲਾਇਆ ਗਿਆ, ਜੋ ਇੱਕ ਜੁਆਇੰਟ ਸੈਕਟਰੀ ਨੇ ਲਿਆ। ਤਾਂ ਉਸ ਤੋਂ ਬਾਅਦ ਸੰਨ 73 ਦੇ ਵਿੱਚ raw ਦੇ ਵਿੱਚ ਚੁਣੇ ਗਏ ਅਤੇ ਵਧੀਕ ਸਕੱਤਰ ਵਜੋਂ ਰਿਟਾਇਰਡ ਜਾਵੇਦ ਰਾਨਾਡੇ ਇਹ ਦੱਸਦਾ, ਕਹਿੰਦਾ ਅਗਲੇ ਰਾਊਂਡ ਦਾ ਇੰਟਰਵਿਊ raw ਦੇ ਸੀਨੀਅਰ ਅਧਿਕਾਰੀਆਂ NN ਸੰਤਕੂ ਅਤੇ ਸ਼ੰਕਰਨ ਨਾਇਰ ਨੇ ਲਿਆ। ਇਹਦੇ ਵਿੱਚ ਚੁਣੇ ਜਾਣ ਤੋਂ ਬਾਅਦ ਸਾਡਾ ਸਾਹਮਣਾ 6 ਮੈਂਬਰੀ ਚੋਣ ਕਮੇਟੀ ਨਾਲ ਹੋਇਆ, ਜਿਹਦੇ ਵਿੱਚ ਵਿਦੇਸ਼ ਸਕੱਤਰ, raw ਦੇ ਮੁਖੀ RN ਕਾਬ ਤੇ ਇੱਕ ਮਨੋਵਿਗਿਆਨੀ ਸ਼ਾਮਲ ਸਨ। ਮੇਰਾ ਕਹਿੰਦਾ ਇੰਟਰਵਿਊ 45 ਮਿੰਟਾਂ ਤੱਕ ਚੱਲਿਆ। 2 ਮਹੀਨੇ ਬਾਅਦ ਰਾਨਾਡੇ ਨੂੰ ਇਤਲਾਹ ਦਿੱਤੀ ਗਈ ਕਿ ਉਹਨਾਂ ਨੂੰ raw ਦੇ ਵਿੱਚ ਚੁਣ ਲਿਆ ਗਿਆ। ਉਹਨਾਂ ਦੇ ਨਾਲ ਤਿੰਨ ਹੋਰ ਜਣੇ ਪ੍ਰਤਾਪ ਹੈਬਲੀਕਰ, ਚਕਰੂ ਸਿਨਹਾ ਤੇ ਵਿਧਾਨ ਰਾਵਲ ਨੂੰ ਵੀ ਚੁਣਿਆ ਗਿਆ। raw ਦੇ ਸਪੈਸ਼ਲ ਸੈਕਟਰੀ ਦੇ ਅਹੁਦੇ ਤੋਂ ਰਿਟਾਇਰ ਹੋਏ ਰਾਣਾ ਬੈਨਰਜੀ ਦੱਸਦਾ, ਕਹਿੰਦਾ ਉਹ ਤੋਂ ਬਾਅਦ 1985 ਅਤੇ 1990 ਦੇ ਦੌਰਾਨ raw ਦੇ ਵਿੱਚ ਕੁਝ ਇਸ ਤਰ੍ਹਾਂ ਕੁਝ ਹੋਰ ਲੋਕ ਲਏ ਗਏ, ਜਿਹਦੇ ਨਾਲ ਸਪੈਸ਼ਲ ਸਰਵਿਸਿਜ਼ ਬਣੀ। ਬਾਅਦ ਵਿੱਚ ਅਣਜਾਣ ਕਾਰਨਾਂ ਕਰਕੇ ਇਹ ਪ੍ਰਯੋਗ ਬੰਦ ਕਰ ਦਿੱਤਾ ਗਿਆ। ਹੁਣ 95% ਤੋਂ ਜ਼ਿਆਦਾ ਲੋਕਾਂ ਦੀ ਚੋਣ ਭਾਰਤੀ ਪੁਲਿਸ ਸੇਵਾ ਵਿੱਚੋਂ ਹੀ ਹੁੰਦੀ ਹੈ। ਆਰਥਿਕ ਇੰਟੈਲੀਜੈਂਸ ਦਾ ਕੰਮ ਦੇਖਣ ਲਈ ਕਸਟਮ ਅਤੇ ਇਨਕਮ ਟੈਕਸ ਦੇ ਕੁਝ ਲੋਕਾਂ ਨੂੰ ਲਿਆ ਜਾਂਦਾ। ਹੁਣ IPS ਦੀ ਭਰਤੀ ਉੱਤੇ ਸਵਾਲ। raw ਦੇ ਕੁਝ ਤਬਕਿਆਂ ਦੇ ਵਿੱਚ ਚੋਣ ਪ੍ਰਕਿਰਿਆ ਦੀ ਆਲੋਚਨਾ ਵੀ ਹੋਈ। raw ਦੇ ਮੁਖੀ ਵਿਕਰਮ ਸੂਦ ਆਪਣੀ ਕਿਤਾਬ ਦਾ ਅਨਐਂਡਿੰਗ ਗੇਮ ਇਹਦੇ ਵਿੱਚ ਲਿਖਦਾ, ਉਹ ਕਹਿੰਦਾ ਜਦੋਂ ਤੱਕ ਇੱਕ ਵਿਅਕਤੀ ਪੁਲਿਸ ਸੇਵਾ 'ਚ ਅਫਸਰ ਬਣਦਾ ਏ, ਉਹ ਔਸਤਨ 27 ਸਾਲਾਂ ਦਾ ਹੋ ਜਾਂਦਾ। ਜੇ ਉਹ 3 ਸਾਲ ਬਾਅਦ raw ਦੇ ਵਿੱਚ ਆਉਂਦਾ, ਉਹਦੀ ਉਮਰ 30 ਜਾਂ ਉਸ ਤੋਂ ਜ਼ਿਆਦਾ ਹੋ ਚੁੱਕੀ ਹੁੰਦੀ ਹੈ। ਇਸ ਉਮਰ ਦੇ ਵਿੱਚ ਉਸ ਲਈ ਖੁਦ ਨੂੰ ਨਵੇਂ ਪੇਸ਼ੇ 'ਚ ਢਾਲ ਸਕਣਾ ਮੁਸ਼ਕਲ ਹੁੰਦਾ। ਇਸ ਸਮੇਂ ਉਹ ਜ਼ਿਆਦਾ ਖਤਰਾ ਚੁੱਕਣ ਦੀ ਸਥਿਤੀ ਵਿੱਚ ਨਹੀਂ ਹੁੰਦਾ। ਤਾਂ ਖੁਫੀਆ ਏਜੰਸੀਆਂ ਦੇ ਲੋਕਾਂ ਨੂੰ ਪੁਲਿਸ ਸੇਵਾ ਵਿੱਚੋਂ ਲਿਆ ਜਾਣਾ ਹੁਣ ਓਨਾ ਕਾਰਗਰ ਨਹੀਂ ਰਹਿ ਗਿਆ। ਉਹ ਕਹਿੰਦਾ ਇਹ ਇੱਕ ਅਜਿਹਾ ਪੇਸ਼ਾ ਜਿੱਥੇ ਭਾਸ਼ਾਈ ਕੌਸ਼ਲ ਅਤੇ ਜਾਣਕਾਰੀ ਕਢਵਾਉਣ ਦੀ ਕਲਾ ਬਹੁਤ ਮਹੱਤਵਪੂਰਨ ਹੈ, ਜਿਸ ਲਈ ਪੁਲਿਸ ਵਾਲਿਆਂ ਨੂੰ ਸਿਖਲਾਈ ਨਹੀਂ ਦਿੱਤੀ ਜਾਂਦੀ। ਉਹਨਾਂ ਨੂੰ ਆਰਥਿਕ, ਸਾਈਬਰ, ਵਿਗਿਆਨਕ ਅਤੇ ਸਮਾਜਿਕ ਖੇਤਰਾਂ ਦੇ ਵਿੱਚ ਵੀ ਮਾਹਰ ਹੋਣ ਦੀ ਲੋੜ ਹੁੰਦੀ ਹੈ, ਜਿਹਦੀ ਸਿਖਲਾਈ ਇੱਕ IPS ਅਧਿਕਾਰੀ ਨੂੰ ਨਹੀਂ ਦਿੱਤੀ ਜਾਂਦੀ। ਹੁਣ ਇਹਦੀ ਸਿਖਲਾਈ ਕਿੱਦਾਂ ਹੁੰਦੀ ਹੈ raw ਦੇ ਅਫਸਰਾਂ ਦੀ?
ਚੁਣੇ ਗਏ ਲੋਕਾਂ ਨੂੰ ਖੁਫੀਆ ਜਾਣਕਾਰੀ ਹਾਸਲ ਕਰਨ ਦੀ ਬੁਨਿਆਦੀ ਸਿਖਲਾਈ ਦਿੱਤੀ ਜਾਂਦੀ। ਉਹਨਾਂ ਨੂੰ ਕਿਸੇ ਵਿਦੇਸ਼ੀ ਭਾਸ਼ਾ ਵਿੱਚ ਮੁਹਾਰਤ ਹਾਸਲ ਕਰਵਾਈ ਜਾਂਦੀ। ਬੁਨਿਆਦੀ ਸਿਖਲਾਈ ਤੋਂ ਬਾਅਦ ਉਹਨਾਂ ਨੂੰ ਫੀਲਡ ਇੰਟੈਲੀਜੈਂਸ ਬਿਊਰੋ ਦੇ ਨਾਲ ਰੱਖਿਆ ਜਾਂਦਾ। ਉੱਥੇ ਉਹਨਾਂ ਨੂੰ ਬੇਹੱਦ ਠੰਡ ਵਿੱਚ ਕੰਮ ਕਰਨਾ ਸਿਖਾਇਆ ਜਾਂਦਾ, ਕਿਵੇਂ ਘੁਸਪੈਠ ਕੀਤੀ ਜਾਵੇ, ਕਿਵੇਂ ਫੜੇ ਜਾਣ ਤੋਂ ਬਚਿਆ ਜਾਵੇ, ਕਿਸ ਤਰ੍ਹਾਂ ਸਵਾਲਾਂ ਦੇ ਜਵਾਬ ਦਿੱਤੇ ਜਾਣ ਔਰ ਕਿਸ ਤਰ੍ਹਾਂ ਨਵੇਂ ਸੰਪਰਕ ਕਾਇਮ ਕੀਤੇ ਜਾਣ। ਇਹ ਸਾਰਾ ਕੁਝ ਇਹਨਾਂ ਨੂੰ ਸਿਖਾਇਆ ਜਾਂਦਾ raw ਦੇ ਏਜੰਟਾਂ ਨੂੰ। ਫੀਲਡ ਵਿੱਚ ਜਾਣ ਤੋਂ ਪਹਿਲਾਂ ਉਹਨਾਂ ਨੂੰ ਆਤਮ ਰੱਖਿਆ ਦੀ ਕਰਾਵ ਮਗਾ ਦੀ ਸਿਖਲਾਈ ਦਿੱਤੀ ਜਾਂਦੀ ਹੈ। ਇਹ ਇੱਕ ਤਰ੍ਹਾਂ ਦਾ ਇਜ਼ਰਾਈਲੀ ਮਾਰਸ਼ਲ ਆਰਟ ਹੈ, ਜਿਹਦੇ ਵਿੱਚ ਆਹਮੋ ਸਾਹਮਣੇ ਦੀ ਲੜਾਈ ਨੂੰ ਜਿੱਤਣ ਦੇ ਗੈਰ ਰਵਾਇਤੀ ਗੁਰ ਸਿਖਾਏ ਜਾਂਦੇ। ਰਾਣਾ ਬੈਨਰਜੀ ਦੱਸਦਾ, ਕਹਿੰਦਾ ਵਿਦੇਸ਼ ਜਾਣ ਤੋਂ ਪਹਿਲਾਂ ਉਹਨਾਂ ਨੂੰ ਅਜਿਹੀਆਂ ਚੀਜ਼ਾਂ ਸਿਖਾਈਆਂ ਜਾਂਦੀਆਂ ਜੋ ਬਾਅਦ 'ਚ ਕੰਮ ਆਉਣ, ਜਿਵੇਂ ਕਿ ਜ਼ਮਾਨੇ ਵਿੱਚ ਡੈਡ ਲੈਟਰ ਬਾਕਸ ਦੀ ਗੱਲ ਹੁੰਦੀ ਸੀਗੀ। ਤੁਸੀਂ ਕਿਸੇ ਦਰੱਖਤ ਦੇ ਤਣੇ ਵਿੱਚ ਕਾਗਜ਼ ਨੂੰ ਰੱਖ ਦਿਓਗੇ, ਉੱਥੋਂ ਦੂਜੇ ਲੋਕ ਉਹਨੂੰ ਲੈ ਲੈਣਗੇ। ਰੱਖਣ ਅਤੇ ਲੈਣ ਦੀ ਪ੍ਰਕਿਰਿਆ ਵਿੱਚ ਚਿੰਨ੍ਹ ਲਾਉਣੇ ਹੁੰਦੇ, ਕੋਡ ਭਾਸ਼ਾ ਵੀ ਲਿਖਣੀ ਸਿਖਾਈ ਜਾਂਦੀ। ਕਹਿੰਦਾ ਦੁਨੀਆ ਦੇ ਸਾਰੇ ਦੇਸ਼ ਵਿਦੇਸ਼ਾਂ ਦੇ ਵਿੱਚ ਆਪਣੇ ਸਫਾਰਤਖਾਨਿਆਂ ਨੂੰ ਆਪਣੇ ਜਾਸੂਸਾਂ ਅਤੇ ਖੁਫੀਆ ਅੱਡੇ ਤੌਰ 'ਤੇ ਵਰਤਦੇ। Raw ਦੇ ਏਜੰਟਾਂ ਨੂੰ ਵੀ ਅਕਸਰ ਵਿਦੇਸ਼ ਵਿੱਚ ਭਾਰਤੀ ਜਿਹੜੀਆਂ ਕਹਿ ਲਈਏ ਵੀ ਉੱਥੇ ਐਮਬੈਸੀਆਂ ਹੈ, ਉਹਨਾਂ 'ਚ ਤਾਇਨਾਤ ਕੀਤਾ ਜਾਂਦਾ ਔਰ ਕਈ ਵਾਰ ਉਹਨਾਂ ਨੂੰ ਨਕਲੀ ਨਾਂ ਹੇਠ ਬਾਹਰ ਵੀ ਭੇਜਿਆ ਜਾਂਦਾ। ਖੋਜੀ ਪੱਤਰਕਾਰ ਸਤੀਸ਼ ਯਾਦਵ ਆਪਣੀ ਕਿਤਾਬ RAW a history of intelligence covert operations ਇਹਦੇ ਵਿੱਚ ਲਿਖਦੇ, ਕਹਿੰਦਾ ਇਹਦੇ ਪਿੱਛੇ ਵਜ੍ਹਾ ਇਹ ਹੈ ਕਿ ਉਹਨਾਂ ਦੇ ਅਸਲੀ ਨਾਮ ਸਿਵਲ ਸੇਵਾ ਦੀ ਲਿਸਟ ਵਿੱਚ ਹੁੰਦੇ। ਇੱਕ ਵਾਰ raw ਦੇ ਵਿੱਚ ਕੰਮ ਕਰ ਰਿਹਾ ਬਿਕਰਮ ਸਿੰਘ ਵਿਸ਼ਾਲ ਪੰਡਤ ਬਣ ਕੇ ਮਾਸਕੋ ਜਾਣਾ ਪਿਆ ਉਹਨੂੰ ਪੰਡਤ ਬਣ ਕੇ। ਉਹਨਾਂ ਦੇ ਪਰਿਵਾਰ ਨੂੰ ਵੀ ਆਪਣਾ ਨਾਮ ਬਦਲਣਾ ਪਿਆ। ਜੇ ਵਿਦੇਸ਼ ਪੋਸਟਿੰਗ ਦੇ ਦੌਰਾਨ ਉਹਨਾਂ ਦੇ ਘਰ ਬੱਚਾ ਪੈਦਾ ਹੋਇਆ ਤਾਂ ਉਹਦਾ ਵੀ ਨਕਲੀ ਸਰਨੇਮ ਰੱਖਿਆ ਗਿਆ ਅਤੇ ਉਹ ਸਾਰੀ ਜ਼ਿੰਦਗੀ ਉਸੇ ਨਾਲ ਚਿਪਕਿਆ ਰਿਹਾ। ਦੇਖ ਲਓ, raw ਦੇ ਮੁਖੀ ਰਹੇ ਅਮਰਜੀਤ ਸਿੰਘ ਦੁਲੱਟ ਇੱਕ ਦਿਲਚਸਪ ਕਿੱਸਾ ਸੁਣਾਉਂਦੇ। ਉਹ ਕਹਿੰਦਾ ਸਾਡਾ ਇੱਕ ਕਸ਼ਮੀਰੀ ਦੋਸਤ ਹੈ ਹਾਸ਼ਿਸ ਕੁਰੈਸ਼ੀ, ਜਿਹਨੇ ਪਹਿਲੀ ਵਾਰ ਭਾਰਤ ਦਾ ਜਹਾਜ਼ ਹਾਈਜੈਕ ਕੀਤਾ ਸੀ। ਕਹਿੰਦਾ ਉਹ ਮੈਨੂੰ ਦੇਸ਼ ਤੋਂ ਬਾਹਰ ਮਿਲਿਆ, ਜਦੋਂ ਅਸੀਂ ਹੱਥ ਮਿਲਾਇਆ ਤਾਂ ਮੈਂ ਕਿਹਾ ਮੇਰਾ ਨਾਮ ਦੁਲੱਟ ਹੈ। ਉਹ ਕਹਿਣ ਲੱਗਿਆ ਉਹ ਤਾਂ ਠੀਕ ਹੈ, ਆਪਣਾ ਅਸਲੀ ਨਾਮ ਤਾਂ ਦੱਸ। ਮੈਂ ਹੱਸਦੇ ਨੇ ਕਿਹਾ ਉਹ ਕਿੱਥੋਂ ਲੈ ਕੇ ਆਵਾਂ, ਅਸਲੀ ਨਾਮ ਇਹੀ ਹੈ। ਬਾਅਦ 'ਚ ਮੈਂ ਕਹਿਣ ਲੱਗਿਆ ਤੁਸੀਂ ਹੀ ਹੋ ਜਿਨ੍ਹਾਂ ਨੂੰ ਆਪਣਾ ਅਸਲੀ ਨਾਮ ਦੱਸਿਆ ਹੈ।
ਤਾਂ ਇਹ ਸਭ ਦੇ ਬਾਵਜੂਦ ਪਛਾਣੇ ਜਾਣ ਦਾ ਡਰ ਹਮੇਸ਼ਾ ਬਣਿਆ ਰਹਿੰਦਾ। ਹੁਣ ਪੇਸ਼ੇਵਰ ਜਾਸੂਸ ਬਹੁਤ ਜਲਦੀ ਪਛਾਣੇ ਜਾਂਦੇ। ਰਾਣਾ ਬੈਨਰਜੀ ਕਹਿੰਦਾ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਇੱਕ ਕੂਟਨੀਤਿਕ ਪ੍ਰੋਟੋਕੋਲ ਬਣਿਆ ਹੋਇਆ ਕਿ ਖੁਫੀਆ ਧੰਦੇ ਦੇ ਜੋ ਲੋਕ ਇੱਕ ਦੂਜੇ ਕੋਲ ਭੇਜੇ ਜਾਂਦੇ, ਉਹਨਾਂ ਦੇ ਨਾਮ ਉਸ ਦੇਸ਼ ਨੂੰ ਪਹਿਲਾਂ ਤੋਂ ਦੱਸ ਦਿੱਤੇ ਜਾਂਦੇ। ਤੈਅ ਹੁੰਦਾ ਏ ਕਿ ਅਸੀਂ ਇੱਕ ਦੂਜੇ ਦੇ ਨਾਲ ਮਾੜਾ ਵਤੀਰਾ ਨਹੀਂ ਕਰਾਂਗੇ। ਜੇ ਕੋਈ ਲਿਮਟ ਤੋਂ ਬਾਹਰ ਕੰਮ ਕਰਦਾ ਏ ਤਾਂ ਉਸ ਨੂੰ ਵਾਪਸ ਬੁਲਾ ਲਿਆ ਜਾਂਦਾ। ਉਹ ਕਹਿੰਦਾ ਕਿ ਕੱਢੇ ਜਾਣ ਦਾ ਡਰ ਤਾਂ ਕਹਿੰਦਾ ਹਮੇਸ਼ਾ ਬਣਿਆ ਰਹਿੰਦਾ। ਜੇ ਕੋਈ 3 ਸਾਲ ਦੀ ਪੋਸਟਿੰਗ ਉੱਤੇ ਚਲਿਆ ਜਾਂਦਾ ਤਾਂ ਉਹ ਆਪਣੇ ਬੱਚਿਆਂ ਦੀ ਪੜ੍ਹਾਈ ਦਾ ਇੰਤਜ਼ਾਮ ਕਰਦਾ, ਪਰ ਜੇ 6 ਮਹੀਨੇ ਤੋਂ ਬਾਅਦ ਉਹਨੂੰ ਤੁਰੰਤ ਦੇਸ਼ ਛੱਡਣ ਨੂੰ ਕਿਹਾ ਜਾਂਦਾ ਤਾਂ ਇਹ ਪਰੇਸ਼ਾਨ ਕਰਨ ਵਾਲੀ ਸਥਿਤੀ ਹੁੰਦੀ ਕਹਿੰਦਾ। ਹੁਣ ISI Pakistan ਦੀ ਖੁਫੀਆ ਏਜੰਸੀ ਹੈ, ਇਸ ਲਈ raw ਦੀ ਉਹਦੇ ਨਾਲ ਤੁਲਨਾ ਹੋਣਾ ਕੁਦਰਤੀ ਹੈ। raw ਦਾ ਮੁਖੀ ਵਿਕਰਮ ਸੂਦ ਆਪਣੀ ਕਿਤਾਬ ਦਾ ਅਨਐਂਡਿੰਗ ਗੇਮ ਦੇ ਵਿੱਚ ਲਿਖਦਾ, ਕਹਿੰਦਾ ਜੇ ਦੋਵੇਂ ਏਜੰਸੀਆਂ ਦੀ ਤੁਲਨਾ ਕੀਤੀ ਜਾਵੇ ਤਾਂ raw ਨੂੰ ਕਿਸੇ ਤਰ੍ਹਾਂ ਦੀ ਗ੍ਰਿਫਤਾਰੀ ਕਰਨ ਦਾ ਅਧਿਕਾਰ ਨਹੀਂ ਹੈ, ਨਾ ਹੀ ਇਹ ਅੱਧੀ ਰਾਤ ਨੂੰ ਬੂਹਾ ਖੜਕਾਉਂਦੀ ਹੈ। raw ਦੇਸ਼ ਦੇ ਅੰਦਰ ਜਾਸੂਸੀ ਨਹੀਂ ਕਰਦੀ, ਜਦ ਕਿ ISI ਇਹ ਸਾਰਾ ਕੁਝ ਕਰਦੀ ਹੈ। raw ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਜਵਾਬਦੇਹ ਹੈ, ਜਦ ਕਿ ISI ਫੌਜ ਮੁਖੀ ਨੂੰ ਰਿਪੋਰਟ ਕਰਦੀ ਹੈ। ਹਾਲਾਂਕਿ ਕਾਗਜ਼ਾਂ ਦੇ ਵਿੱਚ ਦਿਖਾਇਆ ਗਿਆ ਕਿ ਉਹ ਪ੍ਰਧਾਨ ਮੰਤਰੀ ਨੂੰ ਰਿਪੋਰਟ ਕਰਦੀ ਹੈ। ISI ਦਾ ਇਤਿਹਾਸ raw ਤੋਂ ਕਿਤੇ ਪੁਰਾਣਾ ਹੈ। ਇਹਦੀ ਸਥਾਪਨਾ 1948 'ਚ ਬ੍ਰਿਟਿਸ਼ ਫੌਜ ਵਿੱਚ ਕੰਮ ਕਰ ਰਹੇ ਇੱਕ ਆਸਟ੍ਰੇਲੀਆਈ ਅਫਸਰ ਮੇਜਰ ਜਨਰਲ ਵਾਲਟਰ ਜੋਜ਼ਫ ਉਹਨੇ ਕੀਤੀ ਸੀ। raw ਦੇ ਮੁਖੀ ਰਹੇ ਦੁਲੱਟ। ਉਹ ਕਹਿੰਦਾ ਕਿ ISI ਦੇ ਚੀਫ ਰਹੇ ਅਸਦ ਦੁਰਾਨੀ ਕਹਿੰਦੇ ਸੀ ਕਿ ਤੁਹਾਡੇ raw ਵਾਲੇ ਸਾਡੇ ਤੋਂ ਜ਼ਿਆਦਾ ਹੁਸ਼ਿਆਰ ਹੈ, ਸਾਡੇ ਇੱਥੇ ਜੋ ਆਉਣੇ ਹੈ ਜ਼ਿਆਦਾਤਰ ਫੌਜੀ ਨੇ, ਹੱਲਾ ਜ਼ਿਆਦਾ ਕਰਦੇ ਨੇ। ਮੇਰਾ ਵੀ ਮੁਲਾਂਕਣ ਹੈ ਕਹਿੰਦਾ ਕਿ ਅਸੀਂ ISI ਤੋਂ ਘੱਟ ਨਹੀਂ ਹਾਂ। ਮੈਨੂੰ ਪਾਕਿਸਤਾਨ ਵਿੱਚ ਵੀ ਇਹੀ ਸਵਾਲ ਪੁੱਛਿਆ ਗਿਆ ਤਾਂ ਮੈਂ ਜਵਾਬ ਦਿੱਤਾ ਕਿ ਜੇ ਦੁਰਾਨੀ ਸਾਹਿਬ ਕਹਿੰਦੇ ਹੈ ਕਿ ਅਸੀਂ ਬਿਹਤਰ ਹਾਂ ਤਾਂ ਮੰਨ ਲੈਣਾ, ਪਰ ਮੈਂ ਵੀ ਇਹ ਕਿਹਾ ਕਿ ISI ਬਹੁਤ ਵੱਡੀ ਏਜੰਸੀ ਹੈ, ਕਾਸ਼ ਮੈਂ ਇੰਨੀ ਵੱਡੀ ਏਜੰਸੀ ਦਾ ਮੁਖੀ ਹੁੰਦਾ। ਇਸ ਉੱਤੇ ਸਾਰੇ ਲੋਕ ਹੱਸਣ ਲੱਗ ਪਏ ਕਹਿੰਦਾ। ਹੁਣ raw ਅਤੇ ISI ਦੇ ਹੋੜ ਦੇ ਕਈ ਕਿੱਸੇ ਮਸ਼ਹੂਰ ਹੈ। ਰਾਣਾ ਬੈਨਰਜੀ ਦੱਸਦਾ ਕਿ ਮੈਂ 84 ਤੋਂ 88 ਤੱਕ ਪਾਕਿਸਤਾਨ ਦੇ ਵਿੱਚ ਪੋਸਟਡ ਰਿਹਾ। ਸਾਡੇ ਕੋਲ ਹਰ ਸਮੇਂ ISI ਦੇ ਲੋਕ ਰਹਿੰਦੇ ਸੀ, ਸਾਡੇ ਘਰ ਦੇ ਸਾਹਮਣੇ ਬੈਠਦੇ ਸਨ। ਸ਼ਿਫਟ ਹੁੰਦੀ ਸੀ ਉਹਨਾਂ ਦੀ ਸਵੇਰੇ 7:30 ਵਜੇ ਤੋਂ ਸ਼ਾਮ ਨੂੰ 8 ਵਜੇ ਤੱਕ।
ਉਹ ਕਹਿੰਦਾ ਸਾਨੂੰ ਸਿਖਲਾਈ ਦਿੱਤੀ ਜਾਂਦੀ ਸੀ ਕਿ ਤੁਸੀਂ ਨਜ਼ਰ ਰੱਖਣ ਵਾਲਿਆਂ ਵਿੱਚ ਵਕਫੇ ਦੇਖਣੇ ਹੈ, ਫਿਰ ਉਹਨਾਂ ਦੇ ਮੁਤਾਬਕ ਆਪਣਾ ਕੰਮ ਕਰਨਾ। ਇੱਕ ਵਾਰ ਕਹਿੰਦਾ ਉਹ ਮੇਰਾ ਪਿੱਛਾ ਕਰ ਰਹੇ ਸਨ, ਮੈਂ ਡਾਈਵਰਜਨ ਰੂਟ ਲੈ ਕੇ ਆਪਣੀ ਗੱਡੀ ਰੋਕਤੀ। ਜਦੋਂ ਉਹਨਾਂ ਨੇ ਦੇਖਿਆ ਕਿ ਮੇਰੀ ਗੱਡੀ ਨਜ਼ਰ ਨਹੀਂ ਆ ਰਹੀ ਤਾਂ ਉਹਨਾਂ ਨੇ ਆਪਣੀ ਕਾਰ ਮੇਰੇ ਘਰ ਵੱਲ ਭਜਾਈ। ਸਾਫ਼ ਹੈ ਕਿ ਮੈਂ ਉੱਥੇ ਨਹੀਂ ਸੀ। ਵਾਪਸੀ ਵਿੱਚ ਉਹਨਾਂ ਨੇ ਮੈਨੂੰ ਆਪਣੀ ਕਾਰ 'ਚ ਆਉਂਦੇ ਦੇਖਿਆ ਤਾਂ ਮੈਂ ਉਹਨਾਂ ਨੂੰ ਛੁਡਾਉਣ ਲਈ ਆਪਣਾ ਹੱਥ ਹਿਲਾਇਆ। ਇਹਦੇ ਉੱਤੇ ਮਤਲਬ ਕਿ ਉਹ ਬਹੁਤ ਖਸਿਆਏ ਜਿਹੇ ਹੋ ਗਏ ਕਹਿੰਦਾ। ਤਾਂ RAW ਦੇ ਮੁਖੀ ਰਹੇ ਸ਼ੰਕਰਨ ਨਾਇਰ ਆਪਣੀ ਸਵੈ ਜੀਵਨੀ Inside IB and RAW the Rolling Stone That Gather Moss, ਇਹਦੇ ਵਿੱਚ ਲਿਖਦਾ, ਉਹ ਕਹਿੰਦਾ 1960 ਅਤੇ 70 ਦੇ ਸਾਲਾਂ ਦੇ ਵਿੱਚ ਖਾਨ ਅਬਦੁਲ ਗਫਾਰ ਖਾਨ ਦੇ ਪੁੱਤਰ ਵਲੀ ਖਾਨ ਲੰਡਨ ਦੇ ਵਿੱਚ ਜਲਾਵਤਨੀ ਦਾ ਜੀਵਨ ਜਿਉ ਰਹੇ ਸੀਗੇ। ਉਹ ਪਾਕਿਸਤਾਨ ਦੇ ਨਵੇਂ ਪ੍ਰਧਾਨ ਮੰਤਰੀ ਬਣੇ ਭੁੱਟੋ ਦੇ ਕੱਟੜ ਵਿਰੋਧੀ ਸੀ। ਉਹ ਸਿਆਸੀ ਅਤੇ ਨੈਤਿਕ ਹਮਾਇਤ ਲਈ ਇੰਦਰਾ ਗਾਂਧੀ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਸੀ। ਮੈਨੂੰ ਕਹਿੰਦਾ ਉਹਨਾਂ ਨੂੰ ਮਿਲਣ ਲਈ ਕਿਹਾ ਗਿਆ। ਤਾਂ ਉਹ ਕਹਿੰਦਾ ਕਿ ਇਹ ਮੁਲਾਕਾਤ ਕਿਸੇ ਦੂਜੇ ਦੇਸ਼ ਵਿੱਚ ਹੋਣੀ ਸੀਗੀ, ਕਿਉਂਕਿ ਲੰਡਨ ਵਿੱਚ ਵੀ ਪਾਕਿਸਤਾਨੀ ਅੰਬੈਸੀਆਂ ਉਹਨਾਂ ਉੱਪਰ ਨਿਗਾਹ ਰੱਖ ਰਹੀਆਂ ਸੀ। ਮੈਂ ਪਹਿਲਾਂ ਲੰਡਨ ਗਿਆ ਤੇ ਫਿਰ ਉੱਥੋਂ ਡੈਨਮਾਰਕ ਦੀ ਰਾਜਧਾਨੀ ਕੋਪਨਹੈਗਨ ਗਿਆ। ਜਦੋਂ ਕਹਿੰਦਾ ਮੈਂ ਨਾਸ਼ਤਾ ਕਰ ਰਿਹਾ ਤਾਂ ਮੈਂ ਆਪਣੇ ਪਿਛਲੇ ਮੇਜ਼ ਉੱਤੇ ਕੁਝ ਲੋਕਾਂ ਨੂੰ ਉਰਦੂ ਬੋਲਦੇ ਹੋਏ ਸੁਣਿਆ, ਤਾਂ ਮੈਨੂੰ ਸ਼ੱਕ ਹੋ ਗਿਆ ਕਿ ਉਹ ISI ਦੇ ਏਜੰਟ ਸੀਗੇ। ਮੇਰਾ ਸ਼ੱਕ ਉਸ ਸਮੇਂ ਕਹਿੰਦਾ ਯਕੀਨ 'ਚ ਬਦਲ ਗਿਆ ਜਦੋਂ ਉਹ ਨਾਸ਼ਤਾ ਛੱਡ ਕੇ ਬਰਾਂਡੇ 'ਚ ਮੇਰੀ ਅਤੇ ਵਲੀ ਖਾਨ ਦੀ ਤਲਾਸ਼ ਕਰਨ ਲੱਗ ਪਏ। ਨਾਇਰ ਨੇ ਤੁਰੰਤ ਮੁਲਾਕਾਤ ਦੀ ਥਾਂ ਬਦਲੀ। ਉਹਨਾਂ ਨੇ ਵਲੀ ਖਾਨ ਨੂੰ ਉਹਨਾਂ ਦੀ ਪਸੰਦੀਦਾ ਮਠਿਆਈ ਕੇਸੀ ਦਾਸ ਦੇ ਰਸਗੁੱਲਿਆਂ ਦਾ ਟੀਨ ਤੋਹਫੇ ਮਾ ਦਿੱਤਾ, ਜਿਹਤੋਂ ਉਹ ਬਹੁਤ ਖੁਸ਼ ਹੋਇਆ। ਭਾਰਤ ਵਾਪਸ ਆ ਕੇ ਨਾਇਰ ਨੇ ਵਲੀ ਖਾਨ ਨੂੰ ਸੁਨੇਹਾ ਇੰਦਰਾ ਗਾਂਧੀ ਨੂੰ ਦਿੱਤਾ, ਵਲੀ ਖਾਨ ਦਾ ਸੁਨੇਹਾ ਜਿਹੜਾ। ਤਾਂ ਪਾਕਿਸਤਾਨ ਦੇ RAW ਦੇ ਜਾਸੂਸਾਂ ਦੇ ਫੋਨ ਹਮੇਸ਼ਾ ਟੈਪ ਹੁੰਦੇ ਸੀ। ਉਹਨਾਂ ਦੀ ਆਪਣੀ ਪਰਿਵਾਰ ਵਾਲਿਆਂ ਨਾਲ ਹੋਣ ਵਾਲੀ ਹਰ ਗੱਲ ਸੁਣੀ ਜਾਂਦੀ ਸੀਗੀ। ਰਾਣਾ ਬੈਨਰਜੀ ਇੱਕ ਹੋਰ ਕਿੱਸਾ ਸੁਣਾਉਂਦੇ। ਉਹ ਕਹਿੰਦਾ ਇਸਲਾਮਾਬਾਦ ਵਿੱਚ ਸਾਡਾ ਇੱਕ ਵੇਟਰ ਹੁੰਦਾ ਸੀ, ਉਹ ਐਂਗਲੋ ਇੰਡੀਅਨ ਈਸਾਈ ਸੀ। ਉਹਦੀ ਇੱਕ ਕਮਜ਼ੋਰੀ ਸੀ, ਉਹ ਜਦੋਂ ਵੀ ਸ਼ਰਾਬ ਵਰਤਾਉਂਦਾ ਸੀ ਉਸ ਤੋਂ ਪਹਿਲਾਂ ਉਹ ਖੁਦ ਵੀ ਦੋ ਘੁੱਟ ਅੰਦਰ ਮਾਰਦਾ ਸੀ। ਕਹਿੰਦਾ ਉਹਨੂੰ ਰੋਕਣ ਲਈ ਅਸੀਂ ਕਹਿੰਦੇ ਸੀ ਕਿ ਪਾਰਟੀ ਖਤਮ ਹੋ ਜਾਣ ਤੋਂ ਬਾਅਦ ਅਸੀਂ ਤੁਹਾਨੂੰ ਡਰਿੰਕ ਦੇ ਦੂੰਗੇ, ਜਿਹਨੂੰ ਤੁਸੀਂ ਆਪਣੇ ਘਰ ਵੀ ਲੈ ਕੇ ਜਾ ਸਕਦੇ। ਪਰ ਉਹ ਮੰਨਦਾ ਨਹੀਂ ਸੀ, ਪਹਿਲਾਂ ਹੀ ਪੀ ਲੈਂਦਾ ਤਾ। ਇਹੀ ਕਾਰਨ ਸੀ ਕਿ ਬੈਨਰਜੀ ਉਹਦੇ ਉੱਤੇ ਨਜ਼ਰ ਰੱਖਦਾ ਸੀ। ਉਹ ਕਹਿੰਦਾ ਕਿ ਇੱਕ ਵਾਰ ਮੈਂ ਦੇਖਿਆ ਕਿ ਉਹ ਅਜੀਬ ਤਰੀਕੇ ਨਾਲ ਖੜ੍ਹਾ ਸੀ ਤੇ ਆਪਣੇ ਪੈਰਾਂ ਨਾਲ ਕੋਈ ਚੀਜ਼ ਥੱਲੇ ਖਿਸਕਾ ਰਿਹਾ ਸੀ। ਮੈਂ ਦੇਖਿਆ ਕਿ ਉਹ ਇੱਕ ਛੋਟੀ ਜਿਹੀ ਸੀਖਾਂ ਦੀ ਡੱਬੀ ਵਰਗੀ ਕੋਈ ਚੀਜ਼ ਸੀਗੀ। ਦਰਅਸਲ ਉਹ ਡਾਈਨਿੰਗ ਰੂਮ ਦੇ ਵਿੱਚ ਹੀਅਰਿੰਗ ਡਿਵਾਈਸ ਲਾ ਰਿਹਾ ਸੀਗਾ। ਖੈਰ, ਮੈਂ ਉਸ ਕਹਿੰਦਾ ਜੰਤਰ ਨੂੰ ਬੰਦ ਕਰਕੇ ਪਾਸੇ ਰੱਖਤਾ। ਪਾਰਟੀ ਹੁੰਦੀ ਰਹੀ ਜਿਵੇਂ ਕੁਝ ਵੀ ਨਾ ਹੋਇਆ ਹੋਵੇ। ਅਗਲੇ ਦਿਨ ਕਹਿੰਦਾ ਸਾਡੇ ਰਾਜਦੂਤ ਨੇ ਪਾਕਿਸਤਾਨ ਦੇ ਵਿਦੇਸ਼ ਮੰਤਰਾਲੇ ਨੂੰ ਕਹਿੰਦਾ ਇਹਦੀ ਫਿਰ ਸ਼ਿਕਾਇਤ ਕਰੀ। ਹੁਣ ਕਹਿੰਦਾ ਸੰਨ 1999 ਦੇ ਵਿੱਚ raw ਦੀ ਬਹੁਤ ਕਿਰਕਿਰੀ ਹੋਈ, ਜਦੋਂ ਕਹਿੰਦਾ ਕੰਧਾਰ ਹਾਈਜੈਕ ਤੋਂ ਬਾਅਦ ਭਾਰਤ ਨੂੰ ਤਿੰਨ ਖਤਰਨਾਕ ਕੱਟੜਪੰਥੀ ਰਿਹਾ ਕਰਨੇ ਪਏ। ਇਹੀ ਨਹੀਂ, raw ਦੇ ਕਹਿੰਦਾ ਤਤਕਾਲੀ ਮੁਖੀ AS Dulat, Masood Azhar ਅਤੇ ਮੁਸ਼ਤਾਕ ਜ਼ਰਗਰ ਨੂੰ ਆਪਣੇ ਜਹਾਜ਼ 'ਚ ਬਿਠਾ ਕੇ ਸ਼੍ਰੀਨਗਰ ਤੋਂ ਦਿੱਲੀ ਲਿਆਇਆ, ਜਿੱਥੋਂ ਜਸਵੰਤ ਸਿੰਘ ਉਹਨਾਂ ਨੂੰ ਆਪਣੇ ਨਾਲ ਕੰਧਾਰ ਲੈ ਕੇ ਗਿਆ। ਇੱਦਾਂ ਕਹਿੰਦਾ IC 814 ਜਹਾਜ਼ ਨੂੰ ਅੰਮ੍ਰਿਤਸਰ ਤੋਂ ਲਾਹੌਰ ਦੇ ਲਈ ਉੱਡਣ ਦਿੱਤਾ ਗਿਆ। ਉਹਦੀ ਵੀ ਕਹਿੰਦਾ ਬੜੀ ਆਲੋਚਨਾ ਹੋਈ ਤੇ ਬੇਇੱਜ਼ਤੀ ਹੋਈ raw ਦੀ। ਦੁਨੀਆ ਦੇ ਹੋਰ ਜਾਸੂਸਾਂ ਵਾਂਗ raw ਦੇ ਜਾਸੂਸਾਂ ਦੀਆਂ ਛਾਤੀਆਂ ਉੱਤੇ ਵੀ ਕਦੇ ਕੋਈ ਮੈਡਲ ਨਹੀਂ ਸਜਿਆ। ਥੋੜ੍ਹੇ ਲੋਕਾਂ ਨੂੰ ਹੀ ਪਤਾ ਕਿ ਕਾਰਗਿਲ ਯੁੱਧ ਦੇ ਦੌਰਾਨ ਪਾਕਿਸਤਾਨ ਤੋਂ ਆਏ ਘੁਸਪੈਠੀਆਂ ਖਿਲਾਫ ਪਹਿਲੀ ਸਫਲ ਮੁਹਿੰਮ ਸਰਹੱਦ ਉੱਤੇ ਤੈਨਾਤ raw ਦੇ 80 ਮੈਂਬਰਾਂ ਨੇ ਚਲਾਈ ਸੀ। ਉਹਨਾਂ ਦੇ ਵਿੱਚੋਂ ਕੁਝ ਲੋਕ ਜਿਉਂਦੇ ਜੀ ਵਾਪਸ ਨਹੀਂ ਆਏ ਸੀ, ਪਰ ਉਹਨਾਂ ਦੇ ਨਾਵਾਂ ਨੂੰ ਕਦੇ ਕੋਈ ਉਜਾਗਰ ਨਹੀਂ ਕੀਤਾ ਗਿਆ। ਸਤੀਸ਼ ਯਾਦਵ ਆਪਣੀ ਕਿਤਾਬ RAW: A History of Covert Operations ਇਹਦੇ 'ਚ ਲਿਖਦਾ ਕਿ ਕਾਰਗਿਲ ਦੀ ਲੜਾਈ ਤੋਂ ਬਾਅਦ raw ਦੇ ਉਹ ਲੋਕ ਚੁੱਪਚਾਪ ਖੜ੍ਹੇ ਰਹੇ ਜਿਨ੍ਹਾਂ ਨੇ ਆਪਣੇ ਸਾਥੀ ਇਸ ਲੜਾਈ ਦੇ ਵਿੱਚ ਗਵਾ ਦਿੱਤੇ ਸੀਗੇ। ਇੱਕ ਜਾਸੂਸ ਦਾ ਕੋਡ ਨੇਮ ਰਹਿਮਾਨ ਸੀ। ਉਹਨੇ raw ਦੇ ਅਫਸਰਾਂ ਨੂੰ ਕਿਹਾ ਕਿ ਉਹਨਾਂ ਲੋਕਾਂ ਦੀ ਕੁਰਬਾਨੀ ਨੂੰ ਜਨਤਕ ਰੂਪ 'ਚ ਸਵੀਕਾਰ ਕੀਤਾ ਜਾਵੇ ਜਿਨ੍ਹਾਂ ਨੇ ਦੇਸ਼ ਲਈ ਆਪਣੀ ਜਾਨ ਦੀ ਕੁਰਬਾਨੀ ਦਿੱਤੀ ਹੈ। ਜਦੋਂ ਉਸ ਸਮੇਂ ਦੇ ਕੌਮੀ ਸੁਰੱਖਿਆ ਸਲਾਹਕਾਰ ਤੇ ਪ੍ਰਧਾਨ ਮੰਤਰੀ ਦੇ ਪ੍ਰਿੰਸੀਪਲ ਸਕੱਤਰ ਬ੍ਰਜੇਸ਼ ਮਿਸ਼ਰਾ ਤੱਕ ਇਹ ਗੱਲ ਪਹੁੰਚੀ ਤਾਂ ਉਹਨਾਂ ਨੇ ਇਹਦਾ ਵਿਰੋਧ ਕਰਿਆ। ਉਹ ਯਾਦਵ ਕਹਿੰਦਾ ਕਿ ਕਿਸੇ ਤਰ੍ਹਾਂ ਵਾਜਪੇਈ ਤੱਕ ਇਹ ਗੱਲ ਪਹੁੰਚਾਈ ਗਈ। ਪ੍ਰਧਾਨ ਮੰਤਰੀ ਨਿਵਾਸ ਦੇ ਇੱਕ ਬੰਦ ਹਾਲ 'ਚ ਉਹਨਾਂ 18 raw ਅਫਸਰਾਂ ਦੇ ਨਾਮ ਅਤੇ ਕਾਰਗਿਲ ਦੀ ਲੜਾਈ ਮਾ ਉਹਨਾਂ ਦੇ ਕਾਰਨਾਮੇ ਜ਼ੋਰ ਨਾਲ ਪੜ੍ਹੇ ਗਏ। Raw ਦੇ ਇਤਿਹਾਸ 'ਚ ਪਹਿਲੀ ਵਾਰ ਇਹਨਾਂ ਯੋਧਿਆਂ ਨੂੰ ਖਾਸ ਮੈਡਲ ਦਿੱਤੇ ਗਏ। ਵਾਜਪਾਈ ਨੇ raw ਦੇ ਵੱਡੇ ਅਫਸਰਾਂ ਨਾਲ ਹੱਥ ਮਿਲਾਏ ਤੇ ਉਹਨਾਂ ਗੁਮਨਾਮ ਵੀਰਾਂ ਦੇ ਬਲੀਦਾਨ ਲਈ ਧੰਨਵਾਦ ਵੀ ਕੀਤਾ। ਇਸ ਸਮਾਗਮ ਦਾ ਕੋਈ ਰਿਕਾਰਡ ਨਹੀਂ ਰੱਖਿਆ ਗਿਆ, ਨਾ ਹੀ ਇਹਦਾ ਕੋਈ ਵੇਰਵਾ ਅਗਲੇ ਦਿਨ ਦੇ ਅਖਬਾਰਾਂ 'ਮਾ ਛਪਿਆ। ਤਾਂ ਦੋਸਤੋ, ਇਹ ਸੀਗੀ raw ਦੀ ਕਹਾਣੀ। ਸੋ ਮਿਲਦੇ ਹਾਂ ਅਗਲੀ ਜਾਣਕਾਰੀ ਨਾਲ, ਦਿਓ ਆਗਿਆ, ਸਤਿ ਸ਼੍ਰੀ ਅਕਾਲ।